ਤੁਸੀਂ Cholesterol ਦੀ ਗੱਲ ਕੀਤੀ ਦੇਸੀ ਘਿਓ ਨਾਲ ਕਨੈਕਟ ਕਰਕੇ। ਸਰਦੀਆਂ 'ਚ Cholesterol ਦੀ ਦਿੱਕਤ ਸਭ ਤੋਂ ਜ਼ਿਆਦਾ ਆ ਜਾਂਦੀ ਹੈ ਲੋਕਾਂ ਦੀ, ਮੇਰੇ ਖਿਆਲ ਹੈ ਕਿ ਗਤੀਵਿਧੀ ਘਟ ਜਾਂਦੀ ਹੈ। Cholesterol ਦੇ ਬਾਰੇ ਆਯੁਰਵੇਦਾ ਕੀ ਕਹਿੰਦਾ ਹੈ? ਘਰ ਬੈਠੇ ਲੋਕ ਕਿਸ ਤਰ੍ਹਾਂ ਇਹਦਾ ਹੱਲ ਕਰ ਲੈਣ?
ਦੇਖੋ ਵੀਰ ਜੀ, ਪਹਿਲਾਂ ਤਾਂ ਆਪਣਾ Cholesterol ਦਾ ਟੈਸਟ ਕਰਾਓ, ਜਿਹਨੂੰ ਅਸੀਂ ਲਿਪਿਡ ਪ੍ਰੋਫਾਈਲ ਕਹਿੰਦੇ ਹਾਂ। ਲਿਪਿਡ ਪ੍ਰੋਫਾਈਲ ਦੇ ਟੈਸਟ ਦੇ ਵਿੱਚ ਜੇ ਤੁਹਾਡਾ LDL 150 ਤੋਂ ਪਲੱਸ ਆ ਰਿਹਾ ਹੈ ਤੇ ਤੁਹਾਡਾ ਟ੍ਰਾਈਗਲਿਸਰਾਈਡ 170 ਤੋਂ ਪਲੱਸ ਆ ਰਿਹਾ ਹੈ, ਤੇ ਤੁਹਾਨੂੰ ਤੁਰੰਤ ਇਮੀਡੀਏਟਲੀ ਐਲੋਪੈਥਿਕ ਦਵਾਈ ਲਗਾ ਲੈਣੀ ਚਾਹੀਦੀ ਹੈ।
ਠੀਕ ਹੈ।
ਕਿਉਂਕਿ ਉਮਰ ਵਧਣੀ ਸਭ ਤੋਂ ਜ਼ਿਆਦਾ ਜ਼ਰੂਰੀ ਹੈ ਤੇ ਇਸ ਉਮਰ ਦੇ ਵਿੱਚ ਕਦੀ ਵੀ ਕਿਸੇ ਨੂੰ ਅਟੈਕ ਆਊਗਾ, ਸਿਰਫ Cholesterol ਕਰਕੇ ਆਊਗਾ। ਅੱਜ ਜਲਦੀ ਉਮਰ ਦੇ ਵਿੱਚ ਜਾਨ ਗਵਾਉਣ ਵਾਲੇ ਬੰਦਿਆਂ ਦਾ ਸਿਰਫ Cholesterol level ਕਰਕੇ ਦਿੱਕਤਾਂ ਆਉਂਦੀਆਂ ਨੇ।
ਠੀਕ ਹੈ।
ਅਧਰੰਗ ਦਾ ਅਟੈਕ ਦਿਮਾਗ ਦਾ Cholesterol, ਹਾਰਟ ਅਟੈਕ ਹਾਰਟ ਦਾ Cholesterol, ਲੱਤਾਂ ਦੀ ਬਲੌਕੇਜ ਲੱਤਾਂ ਦਾ Cholesterol, ਇਹ ਸਾਨੂੰ ਸਮਝਣਾ ਪੈਣਾ ਵਾ।
ਠੀਕ ਹੈ।
ਜੇ ਤੁਹਾਡੇ ਰੀਨਲ ਸਟੈਨੋਸਿਸ ਹੋ ਰਹੀ ਹੈ, ਮਤਲਬ ਕਿਡਨੀ ਦੀ ਬਲੌਕੇਜ। ਜੇ ਤੁਹਾਡੇ ਆਂਤਾਂ ਦੇ ਵਿੱਚ ਰੁਕਾਵਟ ਆ ਰਹੀ, ਤੁਹਾਨੂੰ ਕਬਜ਼ ਹੋ ਰਹੀ, ਮਤਲਬ ਆਂਤਾਂ ਦੀ ਬਲੌਕੇਜ।
ਠੀਕ ਹੈ।
ਸੋ ਕੀ ਚੀਜ਼ ਹੋਈ? ਖੂਨ ਦਾ ਗਾੜਾਪਨ। ਅਗਰ ਤੁਹਾਨੂੰ ਮਰਦਾਨਾ ਕਮਜ਼ੋਰੀ ਆ ਰਹੀ ਹੈ ਨਾ, ਇਹ ਵੀ ਗੱਲ ਯਾਦ ਰੱਖਣਾ, ਅਗਰ ਤੁਹਾਡੇ ਲਿੰਗ ਦੇ ਵਿੱਚ ਖੂਨ ਦਾ ਦੌਰਾ ਨਹੀਂ ਚੱਲ ਰਿਹਾ, ਢਿੱਲਾਪਨ ਆ ਰਿਹਾ, ਉਹਦੇ ਪਿੱਛੇ ਵੀ Cholesterol ਜ਼ਿੰਮੇਵਾਰ ਹੈ, ਕਿਉਂਕਿ ਖੂਨ ਦਾ ਦੌਰਾ ਜਿਹੜਾ ਪਤਲਾ ਖੂਨ ਤੇਜ਼ ਚੱਲੂਗਾ ਕਿ ਗਾੜਾ ਖੂਨ ਤੇਜ਼ ਚੱਲੂਗਾ?
ਬਲੱਡ ਫਲੋ ਘਟ ਗਿਆ।
ਬਲੱਡ ਫਲੋ ਘਟ ਗਿਆ। ਬਲੱਡ ਫਲੋ ਹਰ ਅੰਗ ਦਾ ਵੈ। ਜਿਹੜੇ ਅੰਗ ਦਾ ਬਲੱਡ ਫਲੋ ਘਟ ਗਿਆ, ਉਹ ਅੰਗ ਕਮਜ਼ੋਰ ਹੋ ਗਿਆ। ਜਿਹਨੂੰ ਉਹਦੀ ਖੁਰਾਕ ਨਹੀਂ ਪਹੁੰਚੀ, ਉਹ ਬਿਮਾਰੀ ਸ਼ੁਰੂ ਹੋ ਗਈ।
ਆਯੁਰਵੇਦਾ 'ਚ ਕੀ ਇਲਾਜ ਹੈ ਜੀ ਇਹਦਾ ਫਿਰ?
ਵੀਰ ਜੀ, ਆਯੁਰਵੇਦਾ ਸਲੋ ਸਾਇੰਸ ਹੈ। ਆਯੁਰਵੇਦਾ ਇੱਕੋ ਦਮ ਕੰਮ ਨਹੀਂ ਕਰਦੀ। ਆਯੁਰਵੇਦ ਚ ਬੜੀ ਸਾਰੀ ਜੜੀ ਬੂਟੀਆਂ, ਅਰਜੁਨ ਹੈ, ਤਮਾਸਾ ਹੈ, ਭੂਮੀ ਆਮਲਕੀ, ਜਿਹੜੀ ਕਿ ਤੁਹਾਡੇ ਮੈਟਾਬੋਲਿਜ਼ਮ ਨੂੰ ਕਰੈਕਟ ਕਰਕੇ ਤੁਹਾਡੇ Cholesterol ਲੈਵਲ ਨੂੰ ਮੈਨੇਜ ਕਰਦੀ ਹੈ। ਮੈਂ ਤਾਂ ਕਹੂੰਗਾ ਜੇ ਤੁਸੀਂ ਲੌਂਗ ਟਾਈਮ 'ਚ ਕਰ ਸਕਦੇ ਹੋ ਤੇ 50 ਗ੍ਰਾਮ ਅਰਜੁਨ, 50 ਗ੍ਰਾਮ ਤਮਾਸਾ, 50 ਗ੍ਰਾਮ ਪੁਸ਼ਕਰ ਮੂਲ, 10 ਗ੍ਰਾਮ ਦਾਲਚੀਨੀ, ਇਹ ਸਾਰੀ ਜੜੀ ਬੂਟੀਆਂ ਤੁਸੀਂ ਲੈ ਲਓ। ਇੱਕ ਚਮਚ ਰਾਤ ਨੂੰ ਇੱਕ ਗਲਾਸ ਪਾਣੀ 'ਚ ਭਿਓ ਦਿਓ, ਸਵੇਰ ਨੂੰ ਉਹਨੂੰ ਉਬਾਲੋ, ਜਦੋਂ ਅੱਧਾ ਗਲਾਸ ਉਹਨੂੰ ਛਾਣ ਕੇ ਪੀਓ ਚਾਹ ਦੀ ਜਗ੍ਹਾ, ਤੇ 3 ਮਹੀਨੇ ਲਗਾਤਾਰ ਕਰਨਾ, ਫਿਰ Cholesterol ਦੇ ਵਿੱਚ ਕਨਵਰਜਨਸ ਆਊਗੀਆਂ। ਅਗਰ ਤੁਹਾਡਾ Cholesterol ਅੱਜ ਬਹੁਤ ਜ਼ਿਆਦਾ ਵੈ ਤੇ ਆਪਣੇ ਲਾਈਫ ਨੂੰ ਰਿਸਕ ਤੇ ਨਾ ਲੈਂਦੇ ਹੋਏ ਐਲੋਪੈਥਿਕ ਦਵਾਈ ਲੈਣ ਦਾ ਕੋਈ ਗੁਨਾਹ ਨਹੀਂ ਹੈਗਾ, ਡਾਕਟਰ ਕੋਲ ਜਾਣ ਦਾ ਕੋਈ ਗੁਨਾਹ ਨਹੀਂ ਹੈਗਾ। ਜੇ ਤੁਹਾਨੂੰ ਸਾਹ ਚੜਦਾ ਵੇ ਜਾਓ, ਜੇ ਤੁਹਾਨੂੰ ਕਮਜ਼ੋਰੀ ਮਹਿਸੂਸ ਹੋ ਰਹੀ ਜਾਓ, ਕਿਉਂਕਿ Cholesterol ਦੇ ਮਰੀਜ਼ ਨੂੰ ਨਾ ਪਤਾ ਸਭ ਤੋਂ ਵੱਡਾ ਲੱਛਣ ਕੀ ਹੁੰਦਾ? ਉਹਦਾ ਸੁਸਤੀ ਪਈ ਰਹਿੰਦੀ ਸਾਰਾ ਦਿਨ, ਉਹਨੂੰ ਐਨਰਜੀ ਲੈਵਲ ਹੀ ਨਹੀਂ ਹੁੰਦਾ। ਮੈਂ ਬੈਠੇ ਬੈਠੇ ਸਾਰੇ ਕੰਮ ਕਰ ਲਵਾਂ, ਮੈਂ ਸੋ ਜਾਵਾਂ, ਮੈਨੂੰ ਭੁੱਖ ਨਹੀਂ ਲੱਗ ਰਹੀ, ਮੈਨੂੰ ਉਦਾਸੀ ਰਹਿ ਰਹੀ, ਕਿਉਂਕਿ ਖੂਨ ਦਾ ਦੌਰਾ ਦਿਮਾਗ 'ਚ ਵੀ ਘੱਟ ਜਾ ਰਿਹਾ, ਪੇਟ ਦੀ ਆਂਤਾਂ 'ਚ ਵੀ ਘੱਟ ਜਾ ਰਿਹਾ, ਕਿਉਂਕਿ ਖੂਨ ਗਾੜਾ ਵਾ। ਸੋ ਉਹ ਖੂਨ ਨੂੰ ਪਤਲਾ ਕਰ ਲਓ, ਤੁਸੀਂ ਪੂਰੇ ਐਨਰਜੈਟਿਕ ਹੋ ਗਏ।
ਫੈਟੀ ਲਿਵਰ ਦੇ ਸਿੰਪਟਮ ਕੀ ਹੈ ਡਾਕਟਰ ਸਾਹਿਬ? ਤੁਸੀਂ ਸਿੰਪਟਮ ਦੀ ਗੱਲ ਕੀਤੀ ਬੜੀ ਵਧੀਆ, ਸੁਸਤੀ ਪੈ ਰਹੀ ਹੈ ਤੁਹਾਨੂੰ, ਤੁਸੀਂ ਲੇਜ਼ੀ ਹੋ ਗਏ।
ਵੀਰ ਜੀ, ਫੈਟੀ ਲੀਵਰ ਦਾ ਨਾ ਸਿੰਪਟਮ ਪ੍ਰੈਕਟੀਕਲੀ ਕੋਈ ਵੀ ਨਹੀਂ ਹੈਗਾ। ਫੈਟੀ ਲੀਵਰ ਇੱਕ ਇਹੋ ਜਿਹੀ ਚੀਜ਼ ਹੈ ਜਿਹਨੂੰ ਹਰ ਬੰਦਾ ਨਜ਼ਰਅੰਦਾਜ਼ ਕਰਦਾ ਹੈ। ਫੈਟੀ ਲੀਵਰ ਦਾ ਇੱਕੋ ਹੀ ਹੱਲ ਹੈ ਪਤਾ ਕਰਨ ਦਾ ਕਿ ਹਰ ਇੱਕ ਸਾਲ 'ਚ ਇੱਕ ਵਾਰੀ ਆਪਣਾ LFT, ਆਪਣਾ ਯੂਰਿਕ ਐਸਿਡ, ਆਪਣਾ ਲਿਪਿਡ ਪ੍ਰੋਫਾਈਲ, ਆਪਣਾ ਥਾਇਰਾਇਡ ਪ੍ਰੋਫਾਈਲ ਤੇ 3 ਮਹੀਨੇ ਵਾਲੀ ਸ਼ੂਗਰ, ਇਹ ਟੈਸਟ ਕਰਾਓ, ਪਲੱਸ ਆਪਣੇ ਪੇਟ ਦਾ ਸਕੈਨ ਕਰਾਓ।
ਠੀਕ ਹੈ।
ਜੇ ਤੁਸੀਂ ਇਹ ਸਾਰਾ ਕੁਝ ਕਰਾਓਗੇ, ਅਗਰ ਤੁਹਾਨੂੰ ਆ ਗਿਆ ਗ੍ਰੇਡ 2 ਫੈਟੀ ਲੀਵਰ, ਤੇ ਤੁਸੀਂ ਇਮੀਡੀਏਟਲੀ ਇਸ ਦਾ ਇਲਾਜ ਸ਼ੁਰੂ ਕਰ ਦਿਓ।
ਠੀਕ ਹੈ।
ਤੇ ਇਸ ਦਾ ਜੋ ਮੇਰੀ ਰਿਸਰਚ ਕਹਿੰਦੀ, ਸਭ ਤੋਂ ਵੱਡਾ ਇਲਾਜ ਹੈਗਾ ਵਾ ਮੋਟਾਪਾ ਘਟਾਉਣਾ, ਆਪਣੀ ਐਕਸਟਰਾ ਕੈਲੋਰੀਜ਼ ਘਟਾਉਣੀ ਆ, ਪਸੀਨਾ ਬਹਾਨਾ, ਮੁੜਕੋ ਮੁੜਕੀ ਹੋਣਾ।
ਠੀਕ ਹੈ।
ਜੇ ਫੇਰ ਵੀ ਤੁਹਾਨੂੰ ਹੈਲਪ ਨਹੀਂ ਹੁੰਦਾ ਤੇ ਫੇਰ ਤੁਸੀਂ ਕੋਈ ਡਾਕਟਰ ਦੀ ਸਾਥ ਲਓ ਤਾਂ ਕਿ ਉਹ ਤੁਹਾਨੂੰ ਬੈਸਟ ਪੋਸੀਬਲ ਨੁਸਖਾ ਗਾਈਡ ਕਰ ਸਕੇ।
ਤੇ ਜਿਹੜੇ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਸਿਆਣੇ ਕਹਿੰਦੇ ਆ ਕਿ ਲਿਵਰ ਸ਼ੀਸ਼ੇ ਵਾਂਗੂ ਚਮਕੂਗਾ, ਫਲਾਨਾ ਨੁਸਖਾ ਅਪਣਾ ਲਓ, ਲਿਵਰ ਪੂਰਾ ਜੀ।
ਭਾਜੀ, ਕੋਈ ਬੁਰਸ਼ ਲੈ ਕੇ ਲੱਗਾ ਹੋਇਆ ਸਾਫ਼ ਕਰਨ ਲਈ, ਠੀਕ ਹੈ ਜੀ, ਕੋਈ ਉਹ ਤੇ ਕੰਘਾ ਲੈ ਕੇ ਲੱਗਾ ਹੋਇਆ ਸਾਫ਼ ਕਰਨ ਲਈ, ਸਾਫ਼ ਹੋ ਜਾਊਗਾ ਉਹਦੇ ਨਾਲ? ਭਾਜੀ, ਭੋਲੀ ਭਾਲੀ ਜਨਤਾ ਜਿਹੜੀ ਵਿਚਾਰੀ ਬਿਮਾਰ ਹੈ, ਜਿਹੜੀ ਪਰੇਸ਼ਾਨ ਹੈ, ਕੋਈ ਸਿਰੋਸਿਸ ਚ ਗਿਆ ਹੋਇਆ, ਕਿਸੇ ਦੇ ਪੇਟ 'ਚ ਪਾਣੀ ਭਰਦਾ ਪਿਆ, ਕਿਸੇ ਦੀ ਪੋਰਟਲ ਹਾਈਪਰਟੈਂਸ਼ਨ ਹੋਈ, ਕਿਸੇ ਨੂੰ ਸਾਹ ਨਹੀਂ ਆ ਰਿਹਾ, ਕੋਈ ਕਿੰਨੇ ਕਿੰਨੇ ਸਾਲ ਤੋਂ ਦਵਾਈਆਂ ਖਾ ਰਿਹਾ, ਕੋਈ ਮੌਤ ਦੀ ਰੋਜ਼ ਦੀ ਲੜਾਈ ਲੜ ਰਿਹਾ, ਕੋਈ ਐਨਕੈਫਲੋਪੈਥੀ 'ਚ ਜਾ ਰਿਹਾ, ਉਹ ਵਿਚਾਰਾ ਤਾਂ ਭਾਜੀ ਕੋਸ਼ਿਸ਼ ਕਰੂਗਾ ਹੀ।